ਮੈਂ ਨਾ ਜੀ ਅੱਜ ਨੇਚਰ ਪਾਰਕ ਦੇ ਵਿੱਚ ਆਇਆ ਤੇ ਤਰਵੈਣੀਆਂ ਲਗਾ ਰਿਹਾ ਜੀ, ਤੇ ਇਹਦੇ ਵਿੱਚ ਨਿੰਮ, ਪਿੱਪਲ ਤੇ ਬੋਹੜ ਦਾ ਬੂਟਾ ਹੁੰਦਾ ਤੇ ਆਕਸੀਜਨ ਬਹੁਤ ਛੱਡਦੇ ਨੇ। ਤੇ ਮੇਰੀ ਕੋਸ਼ਿਸ਼ ਹੈ ਵੀ ਮੈਂ ਵੀ ਆਪਣਾ ਨਿਮਾਣਾ ਜਿਹਾ ਯਤਨ ਕਰਾਂ ਇਹਦੇ ਵਿੱਚ ਵਾਤਾਵਰਨ ਨੂੰ ਬਚਾਉਣ ਲਈ। ਹਾਂਜੀ, ਸਰਕਾਰ ਦੀ ਤਾਂ ਮੁਹਿੰਮ ਹੀ ਉਹਦੇ ਅਧੀਨ ਹੀ ਕੰਮ ਕਰ ਰਹੇ ਹਾਂ। ਮੈਨੂੰ ਵੀ ਬੂਟੇ ਲਾਉਣ ਦਾ ਸ਼ੌਂਕ ਹੈ।
ਅੱਛਾ।
ਤੇ ਮੈਂ ਨਾਭੇ ਦੇ ਲੋਕਾਂ ਨੂੰ ਅਪੀਲ ਕਰਦਾ, ਜਿੰਨੇ ਵੀ ਬੂਟੇ ਤੁਹਾਨੂੰ ਚਾਹੀਦੇ ਨੇ ਮੇਰੇ ਦਫ਼ਤਰ ਆ ਜਾਓ, ਮੇਰੇ ਨਾਲ ਸੰਪਰਕ ਕਰ ਲਓ, ਫ੍ਰੀ ਆਫ ਕੋਸਟ ਦਵਾਵਾਂਗੇ। ਸਰਕਾਰੀ ਥਾਵਾਂ ਜਿੱਥੇ ਖਾਲੀ ਪਈਆਂ ਨੇ, ਬਿਨਾਂ ਵਰਤੀਆਂ ਥਾਵਾਂ ਨੇ, ਉੱਥੇ ਅਸੀਂ ਵੱਧ ਤੋਂ ਵੱਧ ਬੂਟੇ ਲਗਾਈਏ। ਤੇ ਇਹ ਵੀ ਬੇਨਤੀ ਹੈ ਵੀ ਬੂਟੇ ਲਗਾ ਕੇ ਭੁੱਲ ਨਾ ਜਾਈਏ, ਬਾਅਦ 'ਚ ਉਹਨਾਂ ਨੂੰ ਪਾਲੀਏ ਵੀ। ਨੇਚਰ ਪਾਰਕ ਹੈਗਾ, ਇਹਦੇ ਵਿੱਚ ਤਾਂ ਜੰਗਲਾਤ ਵਿਭਾਗ ਦਾ ਸਟਾਫ ਹੈਗਾ ਤੇ ਉਹਨਾਂ ਨੂੰ ਕਵਾਂਗੇ। ਬਾਕੀ ਜਿੱਥੇ ਜਿੱਥੇ ਮੈਂ ਤਰਵੈਣੀਆਂ ਲਾਊਂਗਾ, ਉੱਥੋਂ ਇੱਕ ਇਹ ਵੀ ਹੁਣ ਗਰੁੱਪ ਬਣਾ ਲਾਂਗਾ WhatsApp 'ਤੇ, 15 ਦਿਨਾਂ ਬਾਅਦ GPS ਰਾਹੀਂ ਫੋਟੋ ਖਿੱਚ ਕੇ ਉਹਦੀ ਜਿਹੜੀ ਕੀ ਸਥਿਤੀ ਹੈ, ਕੀ ਬੂਟਾ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਜਿਵੇਂ ਪਿਛਲੀ ਵਾਰੀ ਬੂਟੇ ਲਾਏ ਸੀ ਤਾਂ ਇਹਦੇ ਪਿੱਪਲ ਤੇ ਨਿੰਮ ਤਾਂ ਚੱਲੇ ਨੇ ਕਈ ਜਗ੍ਹਾ, ਇੱਕ ਦੋ ਜਗ੍ਹਾ ਜਿਹੜਾ ਬੋਹੜ ਹੈ ਉਹਦਾ ਨਹੀਂ ਚੱਲਿਆ, ਤਾਂ ਉਹਦੀ ਜਗ੍ਹਾ ਨਵਾਂ ਬੋਹੜ ਨਾਲ ਲਾਇਆ ਜਾਊਗਾ। ਵੱਧ ਤੋਂ ਵੱਧ ਬੂਟੇ ਲਗਾਓ ਜੀ, ਕਿਉਂਕਿ ਜਿੰਨੀ ਤਪਸ਼ ਵੱਧ ਰਹੀ ਹੈ ਬ੍ਰਹਮੰਡ 'ਚ ਤੇ ਉਹ ਬਹੁਤ ਖਤਰਨਾਕ ਹੈ ਜੀ। ਕਿਤੇ ਇਹ ਨਾ ਹੋਵੇ ਅਸੀਂ ਤਬਾਹੀ ਦੇ ਕਗਾਰ 'ਤੇ ਪਹੁੰਚ ਜਾਈਏ। ਤੇ ਮੈਂ ਅਪੀਲ ਕਰਦਾ ਨਾਭੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵੀ ਕਿ ਵੱਧ ਤੋਂ ਵੱਧ ਬੂਟੇ ਲਾਈਏ। ਤੇ ਬੂਟਿਆਂ ਦੀ ਜੇ ਕੋਈ ਕਮੀ ਹੈ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਤੇ ਮੈਂ ਜਿਹੜਾ ਸਰਕਾਰੀ ਥਾਵਾਂ 'ਚ ਬੂਟੇ ਲਾਉਣ ਫ੍ਰੀ ਆਫ ਕੋਸਟ ਮੈਂ ਬੂਟੇ ਦਵਾਉਣ ਲਈ ਪਾਬੰਦ ਹਾਂ ਜੀ।
ਟਾਰਗੇਟ ਕਿੰਨਾ ਕੁ ਸਰ ਤੁਹਾਡਾ?
ਦੇਖੋ, ਇਸ ਤਰ੍ਹਾਂ ਹੈਗਾ, ਆਪਣੇ ਜ਼ਿਲ੍ਹੇ ਦਾ 15 ਲੱਖ ਬੂਟੇ ਆ ਜੀ ਪਟਿਆਲਾ ਦਾ, ਤੇ ਜਿਹੜਾ ਨਾਭੇ ਨੂੰ ਟਾਰਗੇਟ ਮਿਲਿਆ ਹੈਗਾ ਉਹ ਪੂਰਾ ਕਰਾਂਗੇ ਜੀ, ਉਸ ਤੋਂ ਵੱਧ ਹੀ ਕਰ ਲਾਵਾਂਗੇ ਜੀ। ਜਿਹੜੀਆਂ ਸ਼ਹਿਰ ਦੀਆਂ ਵੱਖ-ਵੱਖ NGO ਨੇ, ਲੋਕ ਨੇ, ਚੇਤਨ ਨੇ ਹੁਣ ਥੋੜ੍ਹਾ, ਤੇ ਪਹੁੰਚ ਵੀ ਕਰ ਰਹੇ ਨੇ, ਆਪਣੇ ਪੱਧਰ 'ਤੇ ਵੀ ਬੂਟੇ ਖਰੀਦ ਕੇ ਲਾ ਰਹੇ ਨੇ। ਮੇਰੀ ਅਪੀਲ ਹੈ ਵੀ ਬੂਟਾ ਲਗਾ ਕੇ ਬਾਅਦ 'ਚ ਭੁੱਲ ਨਾ ਜਾਇਓ, ਉਹਨੂੰ ਪਾਲਿਓ ਜ਼ਰੂਰ। ਘਾਹ ਦੀ ਕਟਾਈ ਸਹੀ ਨਹੀਂ ਹੈ, ਮੌਸਮ ਬਰਸਾਤਾਂ ਦਾ ਹੈ, ਕੋਈ ਵੀ ਜਿਹੜਾ ਹੈਗਾ ਜਾਨਵਰ, ਜ਼ਹਿਰੀਲਾ ਜਾਨਵਰ ਵਿੱਚੋਂ ਨਿਕਲ ਸਕਦਾ। ਤੇ ਕੱਲ੍ਹ ਮੈਂ ਰੇਂਜ ਅਫਸਰ ਜਿਹੜਾ ਨਾਭਾ ਉਹਨੂੰ ਤਲਬ ਕਰੂੰਗਾ ਜੀ ਆਪਣੇ ਆਫਿਸ, ਤੇ ਪੁੱਛਾਂਗਾ ਜੀ ਵੀ ਕਿਉਂ ਇਸ ਦੇ ਵਿੱਚ ਕਮੀ ਹੈਗੀ ਹੈ, ਤੇ ਕਿਉਂਕਿ ਲੋਕ ਬਹੁਤ ਸਾਰੇ ਇੱਥੇ ਸੈਰ ਕਰਨ ਆਉਂਦੇ ਨੇ। ਤੇ ਕੱਲ੍ਹ ਇਹਦੀ ਰਿਪੋਰਟ ਤਲਬ ਕੀਤੀ ਜਾਊਗੀ, ਨਾਲ ਉਹਨਾਂ ਨੂੰ ਵਣ ਰੇਂਜ ਅਫਸਰ ਨੂੰ ਵੀ ਤਲਬ ਕੀਤਾ ਜਾਊ।
ਇਹ ਹੈ ਕਿ ਐਸਡੀਐਮ ਸਾਹਿਬ ਦਾ ਬਹੁਤ ਵਧੀਆ ਯੋਗ ਉਪਰਾਲਾ ਜੀ। ਜਿਸ ਤਰ੍ਹਾਂ ਕਿ ਪੋਲਿਊਸ਼ਨ ਵੱਧ ਰਿਹਾ ਦਿਨੋਂ ਦਿਨ ਤੇ ਸਾਡਾ ਹਵਾ ਪਾਣੀ ਜਿਹੜਾ ਖਰਾਬ ਹੁੰਦਾ ਜਾ ਰਿਹਾ, ਬਿਮਾਰੀਆਂ ਦਾ ਜਿਹੜਾ ਬਹੁਤ ਜ਼ਿਆਦਾ ਅੱਗੇ ਅੱਗੇ ਵਾਧਾ ਹੋ ਰਿਹਾ। ਸੋ ਇਹਦੇ ਵਾਸਤੇ ਜਿਹੜਾ ਸਾਡਾ ਵਾਤਾਵਰਨ ਸਹੀ ਕਰਨ ਵਾਸਤੇ ਤਾਂ ਸਾਨੂੰ ਬੂਟਿਆਂ ਦੀ ਬਹੁਤ ਵੱਡੀ ਪੱਧਰ ਤੇ ਲੋੜ ਹੈ। ਸੋ ਅੱਜ ਸਾਡੇ ਐਸਡੀਐਮ ਸਾਹਿਬ ਨਾਭਾ ਨੇ ਇੱਥੇ ਅੱਜ ਤਰਵੈਣੀ ਦੇ ਕਾਫੀ ਜਗ੍ਹਾ ਮਤਲਬ ਉਹਨਾਂ ਨੇ ਮਤਲਬ ਇਹ ਲਾਏ ਨੇ ਬੂਟੇ ਤੇ ਬਹੁਤ ਵਧੀਆ ਇਹ ਐਸਡੀਐਮ ਸਾਹਿਬ ਦਾ ਯੋਗ ਉਪਰਾਲਾ। ਅਸੀਂ ਇਹ ਕਹਾਂਗੇ ਕਿ ਸਾਡੇ ਨਾਭਾ ਦੇ ਐਸਡੀਐਮ ਸਾਹਿਬ ਵੈਸੇ ਤਾਂ ਸੋਸ਼ਲ ਵਰਕ ਕੰਮਾਂ ਦੇ ਵਿੱਚ, ਹੋਰ ਵੀ ਕੰਮਾਂ ਦੇ ਵਿੱਚ ਬਹੁਤ ਵਧੀਆ ਉਪਰਾਲੇ ਕਰਦੇ ਨੇ, ਬਹੁਤ ਵਧੀਆ ਨੇਕ ਅਫਸਰ ਨੇ। ਤੇ ਅੱਜ ਦਾ ਜਿਹੜਾ ਆਹ ਬੂਟੇ ਲਾਉਣ ਵਾਲਾ, ਇਹ ਵੀ ਇਹਨਾਂ ਦਾ ਇੱਕ ਬਹੁਤ ਵਧੀਆ ਨੇਕ ਉਪਰਾਲਾ। ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਆਪ ਵੀ ਪਾਣੀ ਜਾਂ ਕੋਈ ਬੂਟੇ ਨੂੰ ਪਾਣੀ ਪਾਉਣ ਦੀ ਜ਼ਰੂਰਤ ਹੈ ਜਾਂ ਕੋਈ ਹੋਰ ਸਾਂਭ ਸੰਭਾਲ ਦੀ ਗੱਲ ਹੈ ਤਾਂ ਅਸੀਂ ਖੁਦ ਸਾਥ ਦੇਵਾਂਗੇ ਜੀ ਇਹਦੇ 'ਚ। ਸੋ ਇਸ ਕੰਮ ਦੇ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਸਡੀਐਮ ਸਾਹਿਬ ਦਾ।
ਹਾਂਜੀ, ਬਹੁਤ ਵਧੀਆ ਲੱਗਿਆ ਜੀ। ਐਸਡੀਐਮ ਸਾਹਿਬ ਨੇ ਅੱਜ ਨੇਕ ਉਪਰਾਲਾ ਕੀਤਾ ਤੇ ਤਰਵੈਣੀ ਦੇ ਬੂਟੇ ਲਗਾਏ ਨੇ, ਬਹੁਤ ਜਗ੍ਹਾ ਬੂਟੇ ਲਗਾਏ ਨੇ। ਤੇ ਅਸੀਂ ਦੇਖਦੇ ਹਾਂ ਵੀ ਦਿਨੋਂ ਦਿਨ ਜਿਹੜਾ ਆ ਤਾਪਮਾਨ ਵੱਧਦਾ ਜਾ ਰਿਹਾ ਤੇ ਜਿਹੜਾ ਧਰਤੀ ਦਾ ਪਾਣੀ ਆ ਉਹ ਵੀ ਕਿਤੇ ਨਾ ਕਿਤੇ ਡੂੰਘਾ ਹੁੰਦਾ ਜਾ ਰਿਹਾ। ਸੋ ਇਹਦਾ ਮੁੱਖ ਕਾਰਨ ਇਹੀ ਆ ਕਿ ਦਰਖਤ ਜ਼ਿਆਦਾ ਕੱਟੇ ਜਾ ਰਹੇ ਨੇ, ਉਹਦੀ ਜਗ੍ਹਾ ਲਗਾਏ ਘੱਟ ਜਾ ਰਹੇ ਨੇ। ਸੋ ਐਸਡੀਐਮ ਸਾਹਿਬ ਨੇ ਅੱਜ ਬਹੁਤ ਵਧੀਆ ਉਪਰਾਲਾ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰ ਇੱਕ ਇਨਸਾਨ ਦੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਆਪਾਂ ਨੇ ਇਸ ਪਲੈਨਟ 'ਤੇ ਹੀ ਰਹਿਣਾ, ਇਸ ਗ੍ਰਹਿ 'ਤੇ ਹੀ ਰਹਿਣਾ। ਅਗਰ ਆਪਾਂ ਨੂੰ ਆਕਸੀਜਨ ਨਹੀਂ ਮਿਲੂਗੀ ਤਾਂ ਆਪਣਾ ਜੀਵਨ ਕਿੱਥੋਂ ਸੰਭਵ ਹੈ? ਸੋ ਹਰ ਇੱਕ ਇਨਸਾਨ ਨੂੰ ਆਪਣੀ ਲਾਈਫ ਦੇ ਵਿੱਚ ਦਰਖਤਾਂ ਦੀ ਜ਼ਰੂਰਤ ਪੈਂਦੀ ਆ, ਆਕਸੀਜਨ ਦੀ ਜ਼ਰੂਰਤ ਪੈਂਦੀ ਆ, ਤੇ ਸਾਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ, ਉਹਨਾਂ ਨੂੰ ਪਾਲਣਾ ਚਾਹੀਦਾ।